ਲਾਈ ਸਕਰੀਨ ਦੇ ਉੱਤੇ, ਤਾਂ ਤੁਸੀਂ ਵੇਖ ਹੀ ਲਈ ਸਾਰਿਆਂ ਨੇ। ਤਾਂ ਜਦੋਂ ਇੱਦਾਂ ਦੀਆਂ ਫੋਟੋਆਂ ਸਾਹਮਣੇ ਆ ਜਾਂਦੀਆਂ ਨੇ ਨਾ, ਤੇ ਜਿਹੜੀ ਸਾਡੀ ਆਉਣ ਵਾਲੀ ਪਨੀਰੀ ਹੈ ਨਾ, ਜਿਹੜੇ ਬੱਚੇ, ਉਹ ਇਹ ਚੀਜ਼ ਨੂੰ ਵੇਖ ਕੇ ਨਾ ਤੇ ਬੜੇ ਹੋਰ ਤਰ੍ਹਾਂ ਹੋ ਜਾਂਦੇ ਨੇ। ਮੈਂ ਤਾਂ ਗੱਲ ਇਹ ਕਰਨ ਲੱਗਾ, ਸਾਡੇ ਇੱਕ ਮੇਰਾ ਪੋਤਰਾ ਹੀ ਲੱਗਦਾ, ਛੋਟਾ ਜਿਹਾ ਬੱਚਾ, ਉਹਨੇ ਇਹ ਫੋਟੋ ਵੇਖੀ ਫੋਟੋ ਵੇਖੀ ਤੇ ਮੈਨੂੰ ਉਹਦਾ ਦਾਦਾ ਦਾਦਾ ਦਾਦਾ। ਮੈਂ ਦੱਸੋ ਕਾਹਦਾ ਵਿਆਹ ਦਾਦੂ ਵੇਖ ਆਹ ਕੀ ਕਰਦੇ ਪਏ ਨੇ, ਬਾਬੇ ਨੇ ਹਰਮੋਨੀਆ ਵਾਜਾ ਰੱਖਿਆ ਤੇ ਰੱਬ ਦਾ ਨਾਂ ਲੈਂਦੇ ਨੇ, ਤੇ ਇਹ ਵੇਖ ਕੀ ਕਰਦੇ ਪਏ ਨੇ, ਇਹ ਸ਼ਰਾਬ ਪੀਂਦੇ ਪਏ ਨੇ ਤੇ ਮੀਟ ਖਾਂਦੇ ਪਏ ਨੇ। ਤੇ ਮੈਂ ਜਾਣ ਕੇ ਮੈਂ ਕਿਹਾ ਨਹੀਂ ਬੇਟਾ, ਵੈਸੇ ਹੀ ਪਾਣੀ ਦੀ ਬੋਤਲ, ਸ਼ਰਾਬ ਮੀਟ ਨਹੀਂ ਹੈਗਾ। ਆਂਹਦਾ ਨਹੀਂ ਦਾਦੂ ਧਿਆਨ ਨਾਲ ਵੇਖ, ਦੇਖਦਾ ਤਾਂ ਮੈਨੂੰ ਵੀ ਪਿਆ ਸੀ। ਮੈਂ ਸੋਚਿਆ, ਮੈਂ ਕਿਹਾ ਵੀ ਜੇ ਹੁਣ ਕੱਲ੍ਹ ਨੂੰ ਅਸੀਂ ਇਹ ਸੋਚੀਏ ਵੀ ਸਾਡੇ ਬੱਚੇ ਇਹ ਚੀਜ਼ਾਂ ਵੇਖ ਕੇ ਜਾਂ ਇਹ ਚੀਜ਼ਾਂ ਨੂੰ ਵੇਖ ਕੇ ਸੁਧਰ ਜਾਣਗੇ ਨਾ, ਤਾਂ ਜਦੋਂ ਇਹੋ ਸਾਡੇ ਇਹੋ ਜਿਹੇ ਬੰਦੇ ਰਾਗੀ ਸਿੰਘ ਜਾਂ ਇਹ ਢਾਡੀ ਸਿੰਘ ਨੇ ਜਾਂ ਕੋਈ ਵੀ ਨੇ, ਮੰਨ ਲੈਂਦੇ ਚਲੋ ਜੀ ਤੁਸੀਂ ਪੀਂਦੇ ਵੀ ਆ, ਤਾਂ ਤੁਸੀਂ ਥੋੜ੍ਹਾ ਜਿਹਾ ਪਰਦਾ ਪਤੰਦਰੋਂ ਰੱਖੋ। ਤੁਸੀਂ ਸ਼ਰੇਆਮ ਕੋਲ ਹਰਮੋਨੀਆ ਵਾਜਾ ਰੱਖ ਕੇ, ਸਾਰਾ ਕੁਝ ਰੱਖ ਕੇ, ਗਾਤਰੇ ਪਾਏ, ਨੀਲੀਆਂ ਪੱਗਾਂ ਬੰਨ੍ਹੀਆਂ, ਤੇ ਅੱਗੇ ਤੁਸੀਂ ਬੋਤਲਾਂ ਰੱਖੀਆਂ ਤੇ ਮੁਰਗੇ ਰੱਖੇ ਨੇ ਤੇ ਛਕਣ ਡਏ ਜੀ, ਤੇ ਤੁਸੀਂ ਗੁਰੂ ਸਾਹਿਬ ਦਾ ਪ੍ਰਚਾਰ ਕਰੋਗੇ? ਕੀ ਇਹ ਪ੍ਰਚਾਰ ਕਰਨਗੇ ਗੁਰੂ ਸਾਹਿਬ ਦਾ? ਇਹਨਾਂ ਨੂੰ ਵੇਖ ਕੇ ਜਿਹੜੇ ਬੱਚੇ ਨੇ ਕੀ ਕਹਿਣਗੇ? ਇਹ ਮੇਰਾ ਖਿਆਲ ਪੁਰਾਣੀ ਇਹ ਫੋਟੋ ਤਾਂ ਹੈ ਵੀ, ਮੇਰਾ ਖਿਆਲ ਇਹ ਹਰਿਮੰਦਰ ਸਾਹਿਬ ਦੇ ਮੇਰਾ ਖਿਆਲ ਆਸੇ ਪਾਸੇ ਦੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਨੇ ਨਾ, ਉਹਨਾਂ ਦੀ ਇਹ ਮੇਰਾ ਖਿਆਲ ਮੈਨੂੰ ਮੈਨੂੰ ਮਾਲੂਮ ਹੁੰਦਾ, ਕਿਉਂਕਿ ਜਵਾਕ ਨੇ ਕੱਢ ਕੇ ਲਿਆਂਦੀ, ਵਿਖਾਈ ਫੋਟੋ ਮੈਨੂੰ, ਜਵਾਕ ਨੇ ਵਿਖਾਈ ਫੋਟੋ ਇਹ ਕੱਢ ਕੇ, ਤੇ ਮੈਂ ਵੇਖ ਕੇ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਕਮਾਲ ਹੋ। ਤਾਂ ਇਹੋ ਜਿਹੇ ਬੰਦੇ ਕਦੋਂ ਕਦੋਂ ਚਾਹੁੰਦੇ ਨੇ ਜਿਹੜੇ ਸਾਡੇ ਅੰਦਰ ਬੰਦੀ ਸਿੰਘ ਬੈਠੇ ਨੇ ਜਾਂ ਭਾਈ ਅੰਮ੍ਰਿਤਪਾਲ ਵਰਗੇ ਸਿੰਘ ਜਾਂ ਜਿਹੜੇ ਬੈਠੇ ਨੇ, ਇਹ ਚੀਜ਼ ਤੋਂ ਨਫ਼ਰਤ ਕਰਦੇ ਨੇ, ਤੇ ਜਿਹੜੇ ਇੱਦਾਂ ਦੇ ਡਲੇ ਛਕਣ ਵਾਲੇ ਜਾਂ ਗੱਫੇ ਛਕਣ ਵਾਲੇ, ਇਹ ਕਦੋਂ ਚਾਹੁੰਦੇ ਨੇ ਵੀ ਉਹ ਬੰਦੇ ਬਾਹਰ ਆਉਣ? ਇਹਨਾਂ ਬੰਦਿਆਂ ਦੀ ਸੋਚ, ਇਹਨਾਂ ਬੰਦਿਆਂ ਦੀ ਸੋਚ ਇਹ ਜੀ ਹੈ। ਤੇ ਤੂੰ ਮੈਂ ਤਾਂ ਆਖਣਾ ਹੀ ਅਗਲਿਆਂ ਕਹਿਣਾ ਕਹਿਣਾ।
ਤੂੰ ਮੈਂ ਤਾਂ ਕਹਿਣਾ ਹੀ ਕਹਿਣਾ ਹੈ। ਵੇਖੋ, ਸਾਡੇ ਬੱਚਿਆਂ ਨੇ ਨਾ ਭਾਈ ਅੰਮ੍ਰਿਤਪਾਲ ਦੀ ਇੱਕ ਫੋਟੋ ਵੇਖੀ ਸੀ, ਬੱਸ ਦੇ ਵਿੱਚੋਂ ਵੜ ਗਿਆ ਤੇ ਉਹ ਬੱਚਿਆਂ ਨੂੰ ਆਂਹਦਾ ਵੀ ਤੁਸੀਂ ਕੇਸ ਰੱਖੋ, ਅੰਮ੍ਰਿਤ ਛਕੋ, ਦੋ ਟਾਈਮ ਪਾਠ ਕਰਿਆ ਕਰੋ, ਮਹਾਰਾਜ ਦੀ ਬਾਣੀ ਪੜ੍ਹਿਆ ਕਰੋ। ਤਾਂ ਤੁਸੀਂ ਯਕੀਨ ਮੰਨਿਆ ਜੇ ਮੇਰੇ ਆਪਦੇ ਪੋਤਰੇ ਪੋਤਰੀਆਂ ਇਸ ਕੰਮ ਤੇ ਹੋ ਗਏ ਨੇ। ਮੈਨੂੰ ਕਿੱਥੋਂ ਪਤਾ ਲੱਗਾ? ਮੈਂ ਕਿਹਾ ਆਓ ਮੈਂ ਤੁਹਾਡੀ ਵੀਡੀਓ ਬਣਾਈਏ ਇੱਕ। ਉਹ ਮੈਨੂੰ ਆਂਹਦੇ ਰੁਕ ਜਾ, ਰੁਕ ਦਾਦਾ ਇੱਕ ਮਿੰਟ। ਪੋਤਰੀ ਮੇਰੀ ਸਿਰ ਤੇ ਚੁੰਨੀ ਲੈ ਕੇ ਤੇ ਪਾਠ ਕਰਨ ਲੱਗ ਪਈ। ਯਾਰ ਉਹਦਾ ਨਹੀਂ ਦਾਦਾ, ਤੇ ਕੱਪੜਾ ਲੈ ਕੇ ਪਾਠ ਕਰੀਦਾ। ਜਦੋਂ ਉਹਨਾਂ ਨੇ ਜਿੰਨਾ ਪਾਠ ਸੀ ਚਲੋ ਸੁਣਾਇਆ, ਬਾਅਦ ਦੇ ਵਿੱਚ ਮੈਂ ਕਿਹਾ ਵੀ ਇਹਦਾ ਪਿਓ ਤਾਂ ਸ਼ਰਾਬ ਪੀਂਦਾ, ਤੇ ਇਹਨਾਂ ਨੂੰ ਕਿਹਨੇ ਕਿਹਾ ਵੀ ਤੁਸੀਂ ਪਾਠ ਕਿਹਨੇ ਸਿਖਾਇਆ ਹੋਵੇ? ਤਾਂ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ, ਮੈਂ ਕਿਹਾ ਬੇਟਾ ਵੀ ਤੁਹਾਡੀ ਮੰਮੀ ਨੇ ਤੁਹਾਨੂੰ ਪਾਠ ਸਿਖਾਇਆ ਜਾਂ ਮਤਲਬ ਵੀ ਇਹ ਦੱਸਿਆ ਵੀ ਤੁਸੀਂ ਜਦੋਂ ਮਹਾਰਾਜ ਦੀ ਬਾਣੀ ਪੜ੍ਹਨੀ ਸਿਰ ਤੇ ਕੱਪੜਾ ਲੈ ਕੇ? ਤੇ ਉਹ ਇਹ ਗੱਲਾਂ ਨੇ ਵੀ ਨਹੀਂ ਦਾਦੂ, ਅਸੀਂ ਭਾਈ ਬਾਬਾ ਅੰਮ੍ਰਿਤਪਾਲ ਹੈ ਨਾ, ਉਹਨੂੰ ਅਸੀਂ ਵੇਖਿਆ ਸੀ, ਇੱਕ ਵੀਡੀਓ ਵੇਖੀ, ਬੱਸ ਦੇ ਵਿੱਚੋਂ ਚੜ੍ਹਿਆ, ਸਕੂਲ ਬੱਚਿਆਂ ਵਾਲੀ ਬੱਸ ਸੀ, ਉਹਦੇ ਵਿੱਚ ਵੜ ਕੇ ਤੇ ਉਹਨਾਂ ਨੂੰ ਕਹਿੰਦਾ ਵੀ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਵਾਲ ਰੱਖੋ, ਕੇਸ ਰੱਖੋ, ਜੂੜੇ ਰੱਖੋ ਤੇ ਸੋਹਣੇ ਲੱਗੋ। ਤੇ ਅੱਜ ਉਹੋ ਹੀ ਮੇਰੇ ਉਹ ਪੋਤਰਾ ਨਿੱਕਾ ਜਿਹਾ ਸੀ ਤੇ ਬੜੇ ਤਰੀਕੇ ਨਾਲ ਵਾਲ ਮਨਾਉਂਦਾ ਸੀ, ਕਦੇ ਇੱਧਰੋਂ ਕਦੇ ਇੱਧਰੋਂ ਕਦੇ ਇੱਧਰੋਂ ਕਦੇ ਇੱਧਰੋਂ। ਅੱਜ ਉਹਨੇ ਜੂੜਾ ਰੱਖ ਲਿਆ, ਉਹ ਸਿਰ ਨੂੰ ਕੈਂਚੀ ਨਹੀਂ ਲਾਉਣ ਦਿੰਦਾ। ਪੋਤਰੀ ਤੋਂ ਵੀ ਪਾਠ ਕਰਦੀ। ਵੱਡਾ ਮੁੰਡਾ, ਵੱਡੇ ਤੋਂ ਨਿੱਕਾ ਮੁੰਡਾ ਮੇਰਾ, ਉਹਨੇ ਭਾਈ ਅੰਮ੍ਰਿਤ ਦੀਆਂ ਗੱਲਾਂ ਸੁਣ ਕੇ ਇਮੋਸ਼ਨਲ ਹੋ ਕੇ ਅੰਮ੍ਰਿਤ ਛਕਿਆ, ਉਹਦੀ ਘਰ ਦੀ ਨੇ ਅੰਮ੍ਰਿਤ ਛਕਿਆ, ਉਹਨੇ ਆਪਦੇ ਬੱਚਿਆਂ ਨੂੰ ਚੁਲੇ ਦਵਾਏ, ਅੱਜ ਜਵਾਕ ਵੀ ਬਹਿ ਕੇ ਪਾਠ ਸੁਣਦੇ ਨੇ। ਵੱਡਾ ਮੇਰਾ ਛੋਰ, ਉਹ ਸ਼ਰਾਬ ਪੀਂਦਾ ਥੋੜ੍ਹੀ ਥੋੜ੍ਹੀ, ਵਾਲ ਬਣਾਉਂਦਾ ਸੀ, ਦਾੜ੍ਹੀ ਬੜੀ ਐਨ ਸ਼ੌਂਕ ਨਾਲ ਬਣਾਉਂਦਾ ਸੀ, ਸਿਰ ਬਣਾਉਂਦਾ ਸੀ ਪੁੱਠਾ ਸਿੱਧਾ। ਉਹਨੂੰ ਕਿਸੇ ਨੇ ਨਹੀਂ ਆਖਿਆ, ਉਹਨੇ ਜੂੜਾ ਵੀ ਰੱਖ ਲਿਆ ਤੇ ਦਾੜ੍ਹੀ ਵੀ ਰੱਖ ਲਈ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿਹਨੂੰ ਉਹਦੇ ਬਾਬੇ ਅੰਮ੍ਰਿਤਪਾਲ ਦੀਆਂ ਗੱਲਾਂ ਸੁਣ ਸੁਣ ਕੇ ਅਸੀਂ ਇਮੋਸ਼ਨਲ ਹੋ ਗਏ। ਬਾਬੇ ਅੰਮ੍ਰਿਤਪਾਲ ਦੀਆਂ ਗੱਲਾਂ ਸੁਣ ਸੁਣ ਕੇ ਅਸੀਂ ਇਮੋਸ਼ਨਲ ਹੋ ਗਏ ਆ ਵੀ ਉਹਨੇ ਇਤਿਹਾਸ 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 ਦੱਸਿਆ, ਇਤਿਹਾਸ ਵੀ ਜਿਹੜਾ ਇਤਿਹਾਸ ਸੀ ਨਾ, ਉਹਨੇ ਇਤਿਹਾਸ ਦੀਆਂ ਗੱਲਾਂ ਕੀਤੀਆਂ ਤੇ ਇਤਿਹਾਸ ਨੂੰ ਸੁਣ ਕੇ ਤੇ ਜਵਾਕ ਸੁਧਰ ਗਏ। ਤੇ ਸਾਡੇ ਵਿਹੜੇ ਦੇ ਵਿੱਚ ਸੀ ਮੁੰਡਾ, ਭਣੇਵਾਂ ਹੀ ਲੱਗਦਾ ਸਾਡਾ, ਉਹ ਵੀ ਬੜਾ ਤਗੜਾ ਸ਼ਰਾਬਰ ਸੀ। ਉਹਨੇ ਭਾਈ ਅੰਮ੍ਰਿਤਪਾਲ ਦੀਆਂ ਗੱਲਾਂ ਸੁਣ ਸੁਣ ਕੇ ਅੰਮ੍ਰਿਤ ਛਕਿਆ, ਘਰ ਦੀ ਨੇ, ਬੱਚਿਆਂ ਨੇ, ਬਿਲਕੁਲ ਐਨ ਕੰਗਣ ਖਾ ਰਹੇ, ਸਾਡੇ ਨਾਲੋਂ ਵੀ ਜ਼ਿਆਦਾ ਰਹਿਤ ਉਹਨਾਂ ਦੀ, ਬਹੁਤ ਜ਼ਿਆਦੀ। ਅੱਜ ਵੀ ਗੱਡੀ ਖਾਲੀ ਕਰ ਰਹੀ ਤੇ ਬਾਬੇ ਬੁੱਢੇ ਸਾਹਿਬ ਜਾਣਾ, ਇਹਦੇ ਵੱਡਾ ਨਿੱਕਾ ਮੁੰਡਾ ਵੇਰ ਕੇ ਗਿਆ ਬਾਬੇ ਬੁੱਢੇ, ਮੈਂ ਜਾਣਾ ਹੀ ਜਾਣਾ। ਮੈਂ ਜਾ ਬਈ, ਆਪਾਂ ਨਹੀਂ ਰੋਕਦੇ ਤੈਨੂੰ ਗੁਰੂ। ਨਹੀਂ ਤਾਂ ਕਦੇ ਵੀ ਉਹ ਨਾਂ ਨਹੀਂ ਸੀ ਲੈਂਦੇ। ਗੁਰੂ ਮਹਾਰਾਜ ਘਰੇ ਜਾਂਦਾ ਨਾ, ਕਦੇ ਵੀ ਨਾਂ ਨਹੀਂ ਸੀ ਲੈਂਦੇ। ਮੈਂ ਇਸ ਗੁਰੂ ਕਹਿਣਾ ਤੂੰ ਨਾ ਨਹੀਂ ਚਲੇ ਜਾ ਕਰਾਂਗੇ। ਤੂੰ ਕਿਹਦੀ ਦੇਣ? ਭਾਈ ਅੰਮ੍ਰਿਤਪਾਲ ਤੇ ਇਹਨਾਂ ਦੀ ਦੇਣ ਹੈ। ਆ ਜਿਹੜੇ ਅੱਗੇ ਬੋਤਲਾਂ ਰੱਖ ਕੇ ਬੈਠੇ ਨੇ, ਮੁਰਗੇ ਰੱਖ ਕੇ ਬੈਠੇ ਨੇ, ਤੇ ਜੇ ਬੱਚੇ ਇਹਨਾਂ ਦੀ ਦੇਣ ਵੇਖ ਲੈਣ ਤੇ ਫਿਰ ਇਹੋ ਕੁਝ ਹੀ ਕਰਨਗੇ। ਇਹ ਸਾਡੇ ਸ਼੍ਰੋਮਣੀ ਕਮੇਟੀ ਦੇ ਬੰਦੇ ਨੇ, ਇਹ ਤਨਖਾਹੀਏ ਬੰਦੇ ਨੇ ਸ਼੍ਰੋਮਣੀ ਕਮੇਟੀ ਦੇ। ਇਹਨਾਂ ਦੇ ਨਾਵਾਂ ਦਾ ਵੀ ਮੈਨੂੰ ਪਤਾ ਹੈ, ਮੁੜਦੀ ਵੀਡੀਓ ਦੇ ਵਿੱਚ ਇਹਨਾਂ ਦੇ ਨਾਂ ਵੀ ਦੱਸ ਦਿਆਂਗੇ ਵੀ ਕੀ ਨਾਂ ਨੇ ਇਹਨਾਂ ਦੇ ਤੇ ਕਿਹੜੇ ਕਿਹੜੇ ਪਿੰਡਾਂ ਦੇ ਨੇ। ਇਤਿਹਾਸ ਵਧੇਗਾ ਕਿ ਇਤਿਹਾਸ ਘਟੇਗਾ? ਇੱਦਾਂ ਦੇ ਬੰਦੇ ਜਿਹੜੇ ਕਲੰਕ ਚੰਬੜੇ ਨੇ, ਗੁਰਬਾਣੀ ਨੂੰ ਕਲੰਕ ਚੰਬੜੇ ਨੇ, ਸਿੱਖੀ ਨੂੰ ਕਲੰਕ ਚੰਬੜੇ ਨੇ, ਸਿੱਖੀ ਨੂੰ ਕਲੰਕ ਚੰਬੜ ਕੇ ਤੇ ਸਿੱਖੀ ਨੂੰ ਬੜੇ ਪਾਸੇ ਪੁੱਠੇ ਪਾਸੇ ਧੱਕਦੇ ਪਏ ਨੇ। ਸਮਝੀਏ ਗੱਲ? ਬਾਕੀ ਜੈਸਾ ਬੀਜਣਾ ਵੈਸਾ ਵੱਢਣਾ। ਬੱਚਿਆਂ ਦਾ ਜਿਹੋ ਜਿਹਾ ਆਪਾਂ ਬੱਚਿਆਂ ਨੂੰ ਸਿਖਾਉਣੇ ਆ ਨਾ, ਮੈਂ ਤਾਂ ਇੱਕ ਗੱਲ ਜਾਣਦਾ, ਜਿਹੜੇ ਘਰੇ ਬੰਦਾ ਫੀਮ ਖਾਂਦਾ ਨਾ, ਉਸ ਘਰ ਇਹ ਕਮਲੀ ਰਹਿੰਦਾ ਰਹਿੰਦਾ। ਜਿਹੜੇ ਘਰੇ ਗੱਡੀ ਹੁੰਦੀ ਨਾ ਘੋੜਾ, ਉਹਨਾਂ ਦੀ ਆਲਾਂ ਦੇ ਵਿੱਚੋਂ ਘੋੜਾ ਨਹੀਂ ਨਿਕਲੇਗਾ ਕਦੇ ਵੀ। ਜਿਹੜਾ ਘੋੜੀਆਂ ਰੱਖਦਾ ਨਾ ਘੋੜੀਆਂ, ਉਹਦੀ ਅੱਲ ਦੇ ਵਿੱਚੋਂ ਘੋੜੀਆਂ ਕਦੇ ਨਹੀਂ ਨਿਕਲਦੀਆਂ। ਉਹਨਾਂ ਦੇ ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਰੱਖੇਗਾ ਹੀ ਰੱਖੇਗਾ। ਤੇ ਔਰ ਨਸ਼ਾ ਖਾਣ ਵਾਲਾ ਜਿਹੜਾ ਬੰਦਾ, ਉਹਦੇ ਪਰਿਵਾਰ ਦੇ ਵਿੱਚੋਂ ਵੀ ਇੱਕ ਅਮਲੀ ਹੋਵੇਗਾ ਹੀ ਹੋਵੇਗਾ, ਸਵਾਲ ਨਹੀਂ ਪੈਦਾ ਹੁੰਦਾ ਨਾ ਹੋਵੇ। ਤੇ ਇਹ ਚੀਜ਼ ਇਹ ਆ ਵੀ ਜੈਸਾ ਬੀਜਾਂਗੇ ਵੈਸਾ ਵੱਢਾਂਗੇ। ਪਰ ਜਿਹੜੇ ਇਹ ਬੈਠੇ ਨੇ ਵੱਡੇ ਵੱਡੇ ਕਛਹਿਰੇ ਪਾ ਕੇ ਤੇ ਗਾਤਰਾ ਪਾ ਕੇ ਤੇ ਹਰਮੋਨੀਆਂ ਵਾਜੇ ਕੋਲ ਰੱਖ ਕੇ, ਤੇ ਬੰਦੇ ਸ਼੍ਰੋਮਣੀ ਕਮੇਟੀ ਦੇ ਹੋਣ ਤੇ ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਪਿੱਛੇ ਇੱਕ ਬੰਦਾ ਆਂਹਦਾ ਸੀ ਵੀ ਮੀਟ ਖਾਣਾ ਕੋਈ ਮਾੜੀ ਚੀਜ਼ ਨਹੀਂ, ਸ਼ਰਾਬ ਪੀਣੀ ਕੋਈ ਮਾੜੀ ਚੀਜ਼ ਨਹੀਂ, ਜੇ ਪਾਠੀ ਨੂੰ। ਮੈਂ ਕਿਹਾ ਠੀਕ ਏ, ਪਰ ਇਹ ਗੱਲ ਥੋੜ੍ਹੀ ਹੈ ਵੀ ਤੁਸੀਂ ਮਹਾਰਾਜ ਦਾ ਬਾਣਾ ਗਲ 'ਚ ਪਾਇਆ ਤੇ ਤੁਸੀਂ ਸਾਹਮਣੇ ਪੀਤੀ ਜਾਓਗੇ, ਸ਼ਰਾਬਾਂ ਪੀਤੀ ਜਾਓਗੇ, ਮੀਟ ਖਾਧੀ ਜਾਓਗੇ, ਤੇ ਫਿਰ ਅੰਮ੍ਰਿਤ ਛਕਣ ਦੀ ਲੋੜ ਹੀ ਕੋਈ ਨਹੀਂ, ਫਿਰ ਬਾਣਾ ਪਾਉਣ ਦੀ ਲੋੜ ਹੀ ਕੋਈ ਨਹੀਂ। ਕਿਉਂ ਬਾਣਾ ਪਾਉਣਾ, ਕਿਹੜੀ ਗੱਲੋਂ ਬਾਣਾ ਪਾਉਣਾ? ਜਿੰਨੇ ਮੂੰਹ ਓਨੀਆਂ ਗੱਲਾਂ। ਪਰ ਇਹ ਸਭ ਤੋਂ ਸਿੱਖੀ ਦਾ ਘਾਣ ਜਿਹੜਾ ਇੱਦਾਂ ਦੇ ਜਿਹੜੇ ਬੰਦੇ ਨੇ ਨਾ, ਉਹ ਕਰਦੇ ਨੇ। ਸਿੱਖੀ ਦਾ ਸਭ ਤੋਂ ਜ਼ਿਆਦਾ ਘਾਣ ਇਹੋ ਜਿਹੇ ਆਦਮੀ ਕਰਦੇ ਨੇ।
ਔਰ ਇਹਨਾਂ ਨੂੰ ਅੰਮ੍ਰਿਤਪਾਲ ਕਿੱਥੋਂ ਚੰਗਾ ਲੱਗਣਾ? ਇਹਨਾਂ ਨੂੰ ਅੰਮ੍ਰਿਤਪਾਲ ਕਿੱਥੋਂ ਚੰਗਾ ਲੱਗਣਾ? ਇਹਨਾਂ ਨੂੰ ਭਾਈ ਵਾਰਾ ਸਿੰਘ ਕਿੱਥੋਂ ਚੰਗਾ ਲੱਗਣਾ, ਜਿਹੜੇ ਸਿੰਘ ਅੰਦਰ ਬੈਠੇ ਨੇ? ਇਹ ਗੱਲ ਕਰਨਗੇ ਉਹਨਾਂ ਸਿੰਘਾਂ ਦੀ ਜਿਹੜੇ ਸਿੰਘ ਸ਼ਹੀਦ ਹੋ ਗਏ ਨੇ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੇ ਆਪਦੇ ਅੱਗਾਂ ਦੇ ਵਿੱਚ ਸੜਾ ਲਏ ਨੇ, ਉਹਨਾਂ ਦੀ ਗੱਲ ਕਰਨਗੇ। ਇਹਦਾ ਆਪਦੇ ਢਿੱਡ ਦੇ ਹੱਥ ਫੇਰਨਗੇ ਤੇ ਡਲੇ ਖਾਣਗੇ ਤੇ ਮੀਟ ਛਕਣਗੇ ਤੇ ਢਿੱਡ ਕੱਢਣਗੇ ਵੱਡੇ ਵੱਡੇ। ਤੇ ਇਦਾਂ ਦੇ ਬੰਦੇ ਫਿਰ ਗੁਰਦੁਆਰਿਆਂ ਦੇ ਵਿੱਚ ਇਦਾਂ ਦੇ ਬੰਦੇ ਗਲਤ ਕੰਮ ਕਰਦੇ ਨੇ। ਆਪਾਂ ਨੇ ਨਾ ਗਲਤ ਕੰਮ ਹੁੰਦਾ ਗੁਰਦੁਆਰਿਆਂ 'ਚ, ਪਰ ਇਦਾਂ ਦੇ ਬੰਦੇ ਰੱਜ ਕੇ ਸ਼ਰਾਬ ਨਾਲ ਗਲਤ ਕੰਮ ਗਲਤ ਕੰਮ ਕਰਦੇ ਨੇ ਤੇ ਬਚਣਾ ਚਾਹੀਦਾ। ਇਹੋ ਜਿਹੇ ਬੰਦਿਆਂ ਨੂੰ ਨਾ ਮੁੱਦੇ ਪਾ ਕੇ ਤੇ ਤੇਲ ਪਾਣੀ ਰੀਝ ਨਾਲ ਚੈੱਕ ਕਰਨਾ ਚਾਹੀਦਾ ਸ਼੍ਰੋਮਣੀ ਕਮੇਟੀ ਦਾ। ਇਹ ਜਾਂ ਦਿੰਦੇ ਨਿਹੰਗ ਸਿੰਘਾਂ ਨੂੰ, ਉਹ ਇਹਨਾਂ ਦਾ ਤੇਲ ਪਾਣੀ ਚੈੱਕ ਕਰਦੇ, ਫਿਰ ਉਹਨੂੰ ਲੱਗਦਾ ਪਤਾ ਵੀ ਸਾਡਾ ਅਸਲ ਸਿੱਖ ਇਤਿਹਾਸ ਕੀ ਤੇ ਅਸੀਂ ਕਰਨਾ ਕੀ ਤੇ ਅਸੀਂ ਕਰਦੇ ਕੀ ਪਏ ਹਾਂ। ਨਿਰਾ ਖਾਣ ਨੂੰ ਨਹੀਂ ਵੀ ਜੇ ਆਪਾਂ ਕਹਿ ਦਈਏ ਜੋ ਮੀਟ ਖਾ ਕੇ ਆਪਾਂ ਭਲਵਾਨ ਬਣ ਜਾਵਾਂਗੇ ਜਾਂ ਸ਼ਰਾਬਾਂ ਪੀ ਕੇ ਭਲਵਾਨ ਬਣ ਜਾਵਾਂਗੇ, ਨਹੀਂ। ਪਹਿਲੇ ਜਿਹੜੇ ਬੁੱਢੇ ਸੀ ਉਹਦੇ ਦੁੱਧ ਪੀਓ, ਘਿਓ ਖਾਓ, ਜ਼ੋਰ ਕਰੋ ਤੇ ਭਲਵਾਨ ਬਣੋ। ਇਹ ਨਹੀਂ ਵੀ ਸ਼ਰਾਬਾਂ ਪੀ ਪੀ ਅਸੀਂ ਭਲਵਾਨ ਬਣ ਜਾਵਾਂਗੇ। ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲੱਖ ਦੀ ਲਾਹਨਤ ਤੇ ਤੁਹਾਡੇ ਇਹੋ ਜਿਹੇ ਸੂਰਮਿਆਂ ਦੀ। ਤਾਂ ਤਾਂ ਹੁਣ ਤਾਂ ਤਾਂ ਇਹ ਜਿਹੜਾ ਗੁਰੂ ਸਾਹਿਬ ਦਾ ਬਾਣਾ ਨਾ, ਇਹ ਜੇ ਬੰਦਿਆਂ ਨੇ ਬਦਨਾਮ ਕਰਤਾ, ਇਹ ਜੇ ਬੰਦਿਆਂ ਨੇ ਬਦਨਾਮ ਕਰਤਾ ਗੁਰੂ ਸਾਹਿਬ ਦਾ ਬਾਣਾ। ਹੁਣ ਕਈ ਨੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਪਿੰਡਾਂ 'ਚ ਮੰਗਦੇ ਫਿਰਦੇ ਨੇ, ਕਣਕਾਂ ਮੰਗਦੇ ਫਿਰਦੇ ਨੇ, ਠੱਗੀਆਂ ਮਾਰਦੇ ਫਿਰਦੇ ਨੇ, ਚੋਰੀਆਂ ਕਰਦੇ ਫਿਰਦੇ ਨੇ। ਵੀ ਬਾਣੇ ਦੇ ਲੋਕ ਵਿਸ ਜਾਂਦੇ ਨੇ, ਬਾਣੇ ਤੋਂ ਲੋਕ ਡਰ ਜਾਂਦੇ ਨੇ, ਪਰ ਇਹ ਲੋਕ ਨਹੀਂ ਹਟਦੇ ਕਦੇ ਵੀ, ਇਹ ਲੋਕ ਨਹੀਂ ਹਟਦੇ। ਆ ਪਿੱਛੇ ਇੱਕ ਉੱਧਰੋਂ ਮੁਕਤਸਰ ਦੇ ਸਾਈਡ ਤੋਂ ਫੜਿਆ, ਉਹ ਆਂਹਦੇ ਅਸੀਂ ਅਗੇ ਪਿੰਗਲਵਾੜੇ ਵਾਲਿਆਂ ਵਾਸਤੇ ਕਣਕ ਇਕੱਠੀ ਕਰਕੇ ਲੈ ਜਾਂਦੇ ਹਾਂ। ਤੇ ਜਦੋਂ ਉਹਨਾਂ ਦੀ ਇਨਕੁਆਰੀ ਕੀਤੀ, ਅੰਮ੍ਰਿਤ ਸੀਗਾ, ਉਹਨੇ ਗਾਤਰਾ ਪਾਇਆ, ਚੋਲਾ ਪਾਇਆ, ਤੇ ਜਦੋਂ ਉਹਦੀ ਪੂਰੀ ਇਨਕੁਆਰੀ ਕੀਤੀ, ਉਹਦੇ ਦਾ ਸ਼ਰਾਬਣ ਬੜਾ ਤਗੜਾ ਦਾ, ਦਿਨੇ ਚੋਲਾ ਪਾ ਲੈਂਦਾ, ਗਾਤਰਾ ਪਾ ਲੈਂਦਾ, ਰਾਤ ਨੂੰ ਲਾਹ ਕੇ ਕਿੱਲੀ ਨਾਲ ਟੰਗ ਦਿੰਦਾ। ਜੇ ਕੋਈ ਆਂਹਦਾ ਤੇ ਆਂਹਦਾ ਇਹਦਾ ਖੋਰੀ ਪੰਜ ਕੀ ਨਛੱਤਰ ਦਾ ਪੰਜ ਰਤਨੀ, ਤੇ ਇਹਦੇ ਵਿੱਚ ਇਹਨਾਂ ਵੀ ਬਾਣੇ ਦੇ ਵਿੱਚ ਜਦੋਂ ਘਰਾਂ 'ਚ ਜਾਂਦੇ ਨੇ, ਬੀਬੀਆਂ ਸੋਚਦੀਆਂ ਨੇ ਵੀ ਭਾਈ ਮਹਾਰਾਜ ਦਾ ਬਾਣਾ ਪਾਇਆ ਸਾਡੇ ਗੁਰੂ ਸਾਹਿਬ ਬਾਜਾਂ ਵਾਲੇ ਦਾ, ਪਰ ਇਹ ਜੇ ਬੰਦੇ ਕਲੰਕ ਨੇ, ਕਲੰਕ ਨੇ। ਇਹਨਾਂ ਨੂੰ ਨਾ ਆਪਦੇ ਪਰਿਵਾਰ ਦੀ ਸ਼ਰਮ, ਨਾ ਇਹਨਾਂ ਨੇ ਪੋਤਰੇ ਪੋਤਰੀਆਂ ਦੀ ਸ਼ਰਮ, ਇਹਨਾਂ ਨੂੰ ਕਿਸੇ ਦੀ ਕੋਈ ਸ਼ਰਮ ਨਹੀਂ, ਇਹਨਾਂ ਨੂੰ ਇੱਕ ਆਪਦਾ ਢਿੱਡ ਅੱਗੇ ਆ। ਬਾਕੀ ਜੇ ਮੈਂ ਇੱਕ ਗੱਲ ਹੋਰ ਹੁਣ ਕਹਿ ਦੇਣਾ ਵੀ ਕਈਆਂ ਨੂੰ ਮੇਰੀ ਗੱਲ ਲੱਗਣੀ ਕੌੜੀ ਵੀ ਇਹ ਜਾਤ ਪਾਤ ਦੀ ਗੱਲ ਕਰ ਗਿਆ। ਇਹ ਜਿਹੜੇ ਛੋਟੀਆਂ ਜਾਤਾਂ ਦੇ ਬਣੇ ਨੇ ਨਾ, ਰਠੌੜ ਸਿੰਘ ਬਣੇ ਨਾ ਜਿਹੜੇ ਜ਼ਿਆਦੇ ਇਹ ਚੀਜ਼ 'ਚ ਸਭ ਤੋਂ ਜ਼ਿਆਦਾ ਰਠੌੜ ਇਸ ਚੀਜ਼ 'ਚ ਗੰਦ ਪਾਉਂਦੇ ਪਏ ਨੇ। ਆ ਪਿੱਛੇ ਉਦੋਂ ਜਦੋਂ ਇੱਥੇ ਫੜੇ ਸੀ, ਸਾਰੇ ਰਠੌੜ ਨਿਕਲੇ ਸੀ ਉਗਰਾਹੀਆਂ ਕਰਨ ਵਾਲੇ।
ਚੁੱਕ ਪੈਂਦੇ ਨੇ, ਤੁਰ ਪੈਂਦੇ ਨੇ, ਪੱਗਾਂ ਬੰਨ੍ਹ ਲੈਂਦੇ ਨੇ ਭਾਖੜੇ ਜਿਹੇ ਬਣ ਕੇ, ਤੇ ਬਸ ਫਿਰ ਇਹ ਕੰਮ ਤੋਂ ਹੋ ਜਾਂਦੇ ਨੇ, ਫਿਰ ਰਾਤ ਨੂੰ ਕੁਛ ਹੋਰ ਬਣ ਜਾਂਦੇ ਨੇ। ਇਹਨਾਂ ਤੋਂ ਬਚਣਾ ਚਾਹੀਦਾ ਸਾਨੂੰ, ਇਹਨਾਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰੋ।